ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮੈਂ ਆਸ਼ਾ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅਬੂ ਧਾਬੀ ਦਾ ਬੱਸ ਸਟਾਪ। ਬੱਸ ਸਟਾਪ ਬਹੁਤ ਹੀ ਵਧੀਆ ਆ। ਵਧੀਆ ਤੇ ਆਪਣੇ ਪਿੰਡਾਂ ਵਾਲੇ ਬੱਸ ਸਟਾਪ ਵੀ ਬਹੁਤ ਨੇ, ਭਾਵੇਂ ਇਦਾਂ ਉਹ ਨਹੀਂ ਬਣਾਏ, ਪਰ ਫਿਰ ਵੀ ਵਧੀਆ ਨੇ, ਵਧੀਆ ਲੱਗਦੇ ਨੇ। ਚਲੋ ਆਪਾਂ ਅੰਦਰ ਚੱਲਦੇ ਹਾਂ ਤੇ ਦਿਖਾਉਂਦੇ ਹਾਂ। ਇਹ ਬਣਿਆ ਫੀਮੇਲ ਵਾਸਤੇ, ਜੋ ਕਿ ਫੈਮਿਲੀ ਬੈਠ ਸਕਦੀ ਹੈ ਔਰ ਵੀਲ ਚੇਅਰ ਦੀ ਵੀ ਜਗ੍ਹਾ ਹੈਗੀ ਆ। ਇਹ ਤੁਹਾਨੂੰ ਕਿਹੜੇ ਰੂਟ ਤੇ ਤੁਸੀਂ ਜਾਣਾ ਆ ਤੇ ਕਿਹੜੀ ਬੱਸ ਵਿੱਚ ਚੜ੍ਹਨਾ ਆ, ਸਾਰਾ ਦਿਖਾ ਦਿੱਤਾ ਗਿਆ ਆ। ਏਸੀ ਲਾਏ ਹੋਏ ਆ ਬੱਸ ਸਟਾਪ ਦੇ ਅੰਦਰ। ਇਹ ਫੀਮੇਲ ਵਾਸਤੇ ਅਲੱਗ ਜਗ੍ਹਾ ਬੈਠਣ ਵਾਸਤੇ ਤੇ ਬਾਹਰ ਵੀ ਤੁਹਾਨੂੰ ਇੱਕ ਸਟੀਲ ਦਾ ਸਟੈਂਡ ਮਿਲ ਜੂਗਾ ਬੈਠਣ ਵਾਸਤੇ। ਤੇ ਤੁਸੀਂ ਦੇਖ ਸਕਦੇ ਇੱਧਰ ਬੰਦਿਆਂ ਦੇ ਬੈਠਣ ਵਾਸਤੇ ਆ। ਤੇ ਕਿਤੇ ਵੀ ਤੁਸੀਂ ਜਾਣਾ ਆ, ਕਿਹੜੀ ਬੱਸ ਕਦੋਂ ਆਉਣੀ, ਸਾਰਾ ਹੀ ਲਿਖਿਆ ਹੋਇਆ ਤੇ ਬੱਸਾਂ ਟਾਈਮ ਟੂ ਟਾਈਮ ਆ ਜਾਂਦੀਆਂ ਨੇ। ਤੇ ਇਹ ਚੀਜ਼ਾਂ ਕੁਝ ਲਿਖੀਆਂ ਹੋਈਆਂ ਨੇ ਜੋ ਕਿ ਤੁਸੀਂ ਸਿਗਰਟ ਨਹੀਂ ਪੀ ਸਕਦੇ, ਕੈਮਰਾ ਅੰਦਰ ਲੱਗਾ ਹੋਇਆ ਤੇ ਅੰਦਰ ਖਾ ਪੀ ਨਹੀਂ ਸਕਦੇ ਤੇ ਕਚਰਾ ਕੋਈ ਨਹੀਂ ਸੁੱਟਣਾ ਤੇ ਨਾ ਹੀ ਤੁਸੀਂ ਇੱਥੇ ਸੌਂ ਸਕਦੇ ਆ। ਇੱਦਾਂ ਨਹੀਂ ਵੀ ਆਪਣੇ ਪਿੰਡਾਂ ਵਾਲੇ ਬੱਸ ਸਟਾਪਾਂ ਵਾਂਗੂ ਇੱਥੇ ਸੌਂ ਜਾਈਏ। ਸੌਣਾ ਇੱਥੇ ਸਖਤ ਮਨਾ ਆ, ਤੁਸੀਂ ਸੌਂ ਨਹੀਂ ਸਕਦੇ, ਨਹੀਂ ਤੇ 400 ਤੋਂ 500 ਦਰਾਮ ਤੁਹਾਨੂੰ ਫਾਈਨ ਆ ਸਕਦਾ ਆ, ਇੰਡੀਆ ਦਾ 8 ਤੋਂ 10 ਹਜ਼ਾਰ। ਇਹ ਆਪਣੀ ਗੱਡੀ ਅੱਜ ਖਰਾਬ ਹੋ ਗਈ ਆ, ਬੱਸ ਸਟਾਪ ਦੇ ਉੱਤੇ ਗੱਡੀ ਆਪਾਂ ਰੋਕ ਦਿੱਤੀ ਆ। ਵੈਸੇ ਬੱਸ ਸਟਾਪ ਤੇ ਗੱਡੀ ਨਹੀਂ ਰੋਕ ਸਕਦੇ, ਪਰ ਗੱਡੀ ਖਰਾਬ ਆ, ਕੀ ਕਰੀਏ। ਰਿਕਵਰੀ ਆਊਗੀ ਤਾਂ ਗੱਡੀ ਫਿਰ ਲੈ ਕੇ ਜਾਵਾਂਗੇ ਵਰਕਸ਼ਾਪ ਵਿੱਚ। ਚਲੋ ਦੋਸਤੋ, ਅੱਜ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਔਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਵਿੱਚ।